ਆਹ ਦੇਖੋ, ਇਹ ਹੁਣ ਅਸੀਂ ਇਹਦੀ ਟਾਈਮਿੰਗ ਸੈੱਟ ਕਰਨੀ ਹੈ। ਤੋਂ ਪਹਿਲਾਂ ਆਹ ਟਰੈਕਟਰ ਕਰ ਰਿਹਾ ਹਰਕਤਾਂ, ਦੇਖ ਰਹੇ ਹੋ? ਅੰਦਰ ਰੇਸ ਦੇਈ, ਠੀਕ ਆ। ਤੇ ਹੁਣ ਅਸੀਂ ਕਰਾਂਗੇ
ਪੰਪ ਹੋ ਕੇ ਗਿਆ ਸੀ ਸਾਡੇ ਕੋਲੋਂ ਤੇ ਕਸਟਮਰ ਬਾਰ-ਬਾਰ ਇਹੀ ਪ੍ਰੋਬਲਮ ਦੱਸੀ ਜਾਂਦਾ ਸੀਗਾ ਵੀ ਇਹ ਖੜਾ ਧੂੰਆਂ ਹੀ ਮਾਰੀ ਜਾਂਦਾ।
ਅਸੀਂ ਮਿਸਤਰੀ ਨੂੰ ਕਹਿ ਰਹੇ ਹਾਂ ਵੀ ਤੇਰੇ ਟਾਈਮ 'ਚ ਨੁਕਸ ਹੈ, ਪਰ ਮੰਨਦਾ ਹੀ ਨਹੀਂ।
ਤੇ ਹੁਣ ਲੱਗੇ ਹਾਂ ਅਸੀਂ ਇਹਦੇ ਟੈਪਟ ਕਵਰ ਪੱਟਣ ਤੇ ਇਹਦਾ ਟਾਈਮਿੰਗ ਜਿਹੜੀ ਸਾਈਡ ਤੇ ਪਿੱਛੇ ਪੰਪ ਦੇ ਪਲੇਟ ਆ, ਉੱਥੋਂ ਇਹਦੀ ਟਾਈਮਿੰਗ ਵੀ ਚੈੱਕ ਕਰਾਂਗੇ। ਤੇ ਇਹਦੀਆਂ ਟੈਪਟਾਂ ਦੇ ਵਿੱਚ ਵੀ ਕਾਫੀ ਫਰਕ ਸੀਗਾ। ਲਓ ਜੀ, ਟੈਪ ਟੈਪਟਾਂ ਤੇ ਟਾਈਮਿੰਗ ਓਕੇ ਕਰਕੇ ਟਰੈਕਟਰ ਕਰਤਾ ਸਟਾਰਟ ਤੇ ਆਵਾਜ਼ ਟਰੈਕਟਰ ਦੀ ਹੋ ਗਈ ਬਿਲਕੁਲ ਸਹੀ। ਤੇ ਹੁਣ ਇਹਨੂੰ ਪਾ ਕੇ ਅਸੀਂ ਖਿੱਚ ਚੈੱਕ ਕਰਾਂਗੇ। ਤੇ ਆਹ ਦੇਖੋ, ਬਹੁਤ ਸੋਹਣਾ ਆਵਾਜ਼ ਟਰੈਕਟਰ ਦੀ ਬਣ ਗਈ ਤੇ ਇਹਨੇ ਰੇਸ ਰੂਸ ਤੇ ਸਭ ਧੂੰਏਂ ਛੱਡ ਗਿਆ। ਤੇ ਥੋੜ੍ਹਾ ਜਿਹਾ ਵਾਹਿਆ, ਠੰਡਾ ਟਰੈਕਟਰ, ਚਲੋ ਥੋੜ੍ਹਾ ਜਿਹਾ ਵਾਹਾਂਗੇ ਤੇ ਹੋਰ ਵੀ ਇਹ ਸੈੱਟ ਬਹੁਤ ਵਧੀਆ ਹੋ ਜਾਊਗਾ। ਤੇ ਬਾਜਵਾ ਸਾਹਿਬ ਬਹੁਤ ਖੁਸ਼ ਹੋ ਗਏ। ਤੇ ਸਭ ਤੋਂ ਮੇਨ ਗੱਲ ਇਹ ਹੈ ਜੀ ਕਿ ਛੋਟੇ ਛੋਟੇ ਜਿਹੇ ਨੁਕਸ ਹੁੰਦੇ ਨੇ, ਅਸੀਂ ਫੋਰਮੈਨਾਂ ਨੂੰ ਦੱਸਦੇ ਵੀ ਹੁੰਦੇ ਹਾਂ ਵੀ ਆਹ ਚੀਜ਼ ਨੂੰ ਚੈੱਕ ਕਰ ਲਓ, ਪਰ ਕੋਈ ਚੈੱਕ ਨਹੀਂ ਕਰਦਾ ਜਾਣ ਕੇ, ਪਤਾ ਨਹੀਂ ਕੀ ਗੱਲ ਪ੍ਰੋਬਲਮ ਆ। ਪਰ ਚਲੋ, ਸਾਡੇ ਲਈ ਸਾਡਾ ਕਸਟਮਰ ਬਹੁਤ ਜ਼ਰੂਰੀ ਹੁੰਦਾ ਤੇ ਅਸੀਂ ਉਹਨੂੰ ਸਰਵਿਸ ਦੇਣੀ ਹੀ ਦੇਣੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ?